ਫਤਿਹਗੜ੍ਹ ਚੂੜੀਆਂ ਨਜ਼ਦੀਕ ਧਿਆਨਪੁਰ 'ਚ ਬੱਲੀਆਂ ਖਿਸਕਣ ਨਾਲ ਡਿੱਗਾ ਲੈਂਟਰ, 4 ਮਜ਼ਦੂਰ ਹੋਏ ਜ਼ਖਮੀ। ਗਰੀਬ ਪਰਿਵਾਰ ਨੇ ਸਮਾਜ ਸੇਵੀ ਜਥੇਬੰਦੀਆਂ ਤੇ ਪੰਜਾਬ ਸਰਕਾਰ ਤੋਂ ਮਦਦ ਦੀ ਲਗਾਈ ਗੁਹਾਰ। ਇਤਿਹਾਸਕ ਕਸਬਾ ਧਿਆਨਪੁਰ ਵਿਖੇ ਅਚਾਨਕ ਬੱਲੀਆਂ ਖਿਸਕਣ ਨਾਲ 16 ਸੈਂਕੜੇ ਲੈਂਟਰ ਡਿੱਗਣ ਦਾ ਸਮਾਚਾਰ ਸਾਹਮਣੇ ਆਇਆ ਹੈ, ਜਿਸ ਵਿੱਚ 3 ਤੋਂ 4 ਮਜ਼ਦੂਰ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਇਸ ਸੰਬੰਧੀ ਪੀੜਤ ਪੱਤਰ ਸੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਬੀਤੀ 5 ਜੁਲਾਈ ਨੂੰ ਕਰੀਬ 16 ਸੈਂਕੜੇ ਲੈਂਟਰ ਪਿਆ ਸੀ ਅਤੇ ਅਚਾਨਕ ਲੈਂਟਰ ਥੱਲੇ ਦਿੱਤੀਆਂ ਬੱਲੀਆਂ ਖਿਸਕ ਗਈਆਂ, ਜਿਸ ਨਾਲ ਸਾਰਾ ਦਾ ਸਾਰਾ ਲੈਂਟਰ ਹੇਠਾਂ ਡਿੱਗ ਪਿਆ, ਜਿਸ ਦੇ ਨਾਲ ਚਾਰ ਮਜ਼ਦੂਰ ਲੈਂਟਰ ਥੱਲੇ ਆ ਗਏ, ਜਿਨ੍ਹਾਂ ਨੂੰ ਆਸ-ਪਾਸ ਦੇ ਲੋਕਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਲੈਂਟਰ ਦੇ ਮਲਬੇ ਹੇਠੋਂ ਬਾਹਰ ਕੱਢਿਆ। ਇੱਕ ਮਜ਼ਦੂਰ ਦੇ ਜ਼ਿਆਦਾ ਜ਼ਖਮੀ ਹੋਣ ਤੇ ਉਸ ਨੂੰ ਬਟਾਲਾ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਉਸ ਦੀ ਹਾਲਤ ਉੱਥੇ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਦੀ ਗੁਹਾਰ ਲਗਾਉਂਦੇ ਕਿਹਾ ਕਿ ਉਹ ਬਹੁਤ ਗਰੀਬ ਪਰਿਵਾਰ ਹਨ ਅਤੇ ਇਸ ਹਾਦਸੇ ਨਾਲ ਕਰੀਬ ਉਹਨਾਂ ਦਾ 2.5 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੈ, ਇਸ ਲਈ ਉਹਨਾਂ ਦੀ ਮਦਦ ਕੀਤੀ ਜਾਵੇ।
ਮੇਰਾ ਨਾਮ ਪਤਰਸ ਹੈ।
ਕਿੱਥੋਂ ਰਹਿਣ ਵਾਲੇ ਸਰ?
ਅਸੀਂ ਧਿਆਨਪੁਰ ਦੇ ਰਹਿਣ ਵਾਲੇ ਜੀ।
ਇਹ ਜਿਹੜਾ ਹਾਦਸਾ ਹੋਇਆ ਲੈਂਟਰ ਡਿੱਗਣ ਦਾ, ਕੀ ਮਾਮਲਾ ਕੀ ਹੈ ਜੀ?
ਇਹ ਜਿੱਦਣ ਅਸੀਂ ਸ਼ਨੀਵਾਰ ਲੈਂਟਰ ਪਾਉਣ ਲੱਗੇ ਸੀ ਨਾ, ਸਾਰਾ ਲੈਂਟਰ ਪੈ ਗਿਆ ਸੀ ਤੇ ਇੱਕ ਬੱਲੀ ਥੱਲੋਂ ਖਿਸਕ ਗਈ ਆ। ਉਹ ਅਸੀਂ ਚਾਰ ਜਣੇ ਥੱਲੇ ਆਏ ਬੱਲੀ ਨੂੰ ਸੈੱਟ ਕਰਨ ਵਾਸਤੇ ਤੇ ਦੂਜੀ ਬੱਲੀ ਲੱਕ 'ਚ ਟੁੱਟ ਗਈ ਆ ਤੇ ਦੋ ਤਿੰਨ ਜਣੇ ਜ਼ਖਮੀ ਹੋ ਗਏ ਨੇ ਤੇ ਮੈਂ ਇੱਕ ਕੰਧ ਦੇ ਨਾਲ ਲੱਗ ਗਿਆ, ਚਲੋ ਮੇਰੀ ਵੀ ਜਾਨ ਬਚ ਗਈ ਹੈ। ਇਹ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਜ਼ਖਮੀ ਤਿੰਨ ਚਾਰ ਜਣੇ ਹੋਏ ਨੇ ਤੇ ਉਹਨੂੰ ਹਸਪੀਟਲ ਦੇ ਵਿੱਚ ਇਸ ਟਾਈਮ ਤੇ ਦਾਖਲ ਕਰਵਾਇਆ, ਅਜੇ ਵੀ ਹਸਪੀਟਲ 'ਚ ਹੀ ਆ।
ਕਿੰਨੇ ਸੈਂਕੜੇ ਜਿਹੜੀ ਸਲੈਬ ਪੈ ਰਹੀ?
ਇਹ 16 ਸੈਂਕੜੇ ਜਗ੍ਹਾ ਜੇ।
ਸਾਰੀ ਸਾਰੀ ਟੋਟਲ ਲਾਸ ਹੋ ਗਈ?
ਹਾਂਜੀ, ਸਾਰੀ ਸਾਰੀ ਇੱਕਦਮ ਡਿੱਗ ਗਈ ਜੇ।
ਤੇ ਕਿੰਨੇ ਦਾ ਨੁਕਸਾਨ ਜਿਹੜਾ ਮੰਨਦੇ?
ਇਹ 2-2.5 ਲੱਖ ਦਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਸਰਕਾਰਾਂ ਤੋਂ?
ਸਰਕਾਰ ਕੋਈ ਇਹੀ ਮੰਗ ਕਰਦੇ ਕਿ ਗਰੀਬ ਪਰਿਵਾਰ ਹੈਗੇ ਆ ਤੇ ਡੈਡੀ ਵੀ ਸਾਡਾ ਹੈ ਨਹੀਂ, ਅਸੀਂ ਨਿੱਕੇ ਨਿੱਕੇ ਹੀ ਜਿਉਂ ਦੀ ਡੈਥ ਹੋ ਗਈ ਆ। ਤੇ ਮੈਂ ਸਕੂਲ ਦੇ ਵਿੱਚ ਕੰਮ ਕਰਦਾ ਰਿਹਾ ਵਾਂ ਸਿਕਿਉਰਿਟੀ ਗਾਰਡ ਦਾ, 5-6 ਹਜ਼ਾਰ ਰੁਪਇਆ ਤਨਖਾਹ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ 500 600 ਇੱਟ ਮੰਗਾ ਕੇ ਮਹੀਨੇ ਮਹੀਨੇ ਬਾਅਦ ਮੈਂ ਥੋੜ੍ਹਾ ਥੋੜ੍ਹਾ ਸਾਰਾ ਮਟੀਰੀਅਲ ਇਕੱਠਾ ਕਰਦਾ ਰਿਹਾ ਵਾਂ। ਫਿਰ ਅਸੀਂ ਓਨਾ ਓਨਾ ਤਿਆਰ ਕਰਦੇ ਰਹੇ ਹਾਂ ਤੇ 6 ਸਾਲ ਬਾਅਦ ਮੈਂ ਲੈਂਟਰ ਪਾਉਣ ਲੱਗਾ ਤਾਂ ਇੱਕਦਮ ਨੁਕਸਾਨ ਹੋ ਗਿਆ 2-2.5 ਲੱਖ ਦਾ। ਮੈਂ ਸਰਕਾਰ ਅੱਗੇ ਇਹੀ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ।
ਇਹਨਾਂ ਨੇ ਨਾ ਲੈਂਟਰ ਪਾਇਆ ਸੀ ਬੱਚਿਆਂ ਨੇ ਤੇ ਉਹ ਵਿੱਚੋਂ ਥੱਲਿਓ ਬੱਲੀ ਖਿਸਕ ਗਈ ਤੇ ਜਿਹੜੀ ਬੱਲੀ ਸੀ ਇੱਕ ਟੁੱਟ ਗਈ ਥੱਲਿਓ ਤੇ ਗਾਡਰ ਸਾਰੇ ਥੱਲੇ ਆ ਗਏ ਤੇ ਲੈਂਟਰ ਸਾਰਾ ਡਿੱਗ ਗਿਆ।
ਤੇ ਇਸ ਹਾਦਸੇ ਵਿੱਚ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਤਿੰਨ ਚਾਰ ਜਣੇ ਹੋਏ। ਹਾਂਜੀ, ਅੱਧਾ ਡਿੱਗਾ ਸੀ ਤੇ ਉਹ ਮੁੜ ਕੇ ਅੱਧਾ ਆਪ ਸਾਰਾ ਦੇੜਨਾ ਪਿਆ। 2-2.5 ਲੱਖ ਦਾ ਹੈਗਾ ਜੇ। ਹਾਂਜੀ, ਇਹਨਾਂ ਦੇ ਨਾ ਡੈਡੀ ਇਹਦੇ ਛੋਟੇ ਛੋਟੇ ਹੀ ਬੱਚੇ ਜਿਨ੍ਹਾਂ ਦੇ ਡੈਡੀ ਮਰ ਗਏ ਤੇ ਮੈਂ ਇਹਦੇ ਚਾਚੀ ਆ ਤੇ ਬੜਾ ਔਖਾ ਇਹਨਾਂ ਨੇ ਇੱਥੋਂ ਤੱਕ ਲਿਆਂਦਾ। ਹਾਂਜੀ, ਆਏ ਲਾਗੋ ਲਾਗੋ ਦੇ ਪਿੰਡ ਥੋੜੇ ਸਰਪੰਚ ਆਏ ਸੀ, ਥੋੜਾ ਥੋੜਾ ਉਹਨਾਂ ਨੇ ਚਲੋ ਮਦਦ ਕੀਤੀ ਆ।
ਹੁਣ ਕੀ ਸਰਕਾਰ ਨੂੰ ਕੀ ਮੰਗ ਕਰਦੇ?
ਵੀ ਅਸੀਂ ਇੰਨੇ ਕੁ ਨਾ 5-6 ਹਜ਼ਾਰ ਨਾਲ ਤੇ ਨਹੀਂ ਘਰ ਬਣ ਜਾਣਾ ਤੇ ਬਾਕੀ ਸਾਡੀ ਮਦਦ ਕੀਤੀ ਜਾਏ ਕਿ ਸਾਡਾ ਇਹ ਰਲ ਮਿਲ ਕੇ ਲੈਂਟਰ ਜਿਹੜਾ ਉਹ ਪਾ ਦੇਣ, ਛੱਤ ਪੈ ਜੇ ਤੇ ਬੱਚੇ ਆਪਣੇ ਘਰ ਰਹਿਣ ਵਾਲੇ ਬਣਨ।
ਸਰ ਜੀ, ਲੈਂਟਰ ਪਾਉਂਦਾ ਪਾਉਂਦਾ ਹੀ ਬਸ ਬੱਲੀ ਥੱਲੇ ਖਿਸਕ ਗਈ ਆ। ਬੱਲੀ ਦੇਣ ਗਏ ਮਿਸਤਰੀ ਨੱਠ ਕੇ ਚਾਰ ਪੰਜ ਜਣੇ, ਉਹ ਵੀ ਸੋ ਥੱਲੇ ਦੇ ਥੱਲੇ ਰਹਿ ਗਏ ਆ। ਚਲੋ ਬਚਾਅ ਹੋ ਗਿਆ, ਚਲੋ ਜ਼ਖਮੀ ਹੋਏ ਨੇ ਉਹ ਉੱਥੇ ਹਸਪਤਾਲ ਆ। ਚਲੋ ਖੁਦਾ ਉਹਨਾਂ ਦੀ ਮਦਦ ਕਰੇ, ਚਲੋ ਠੀਕ ਠਾਕ ਹੋਣ ਤੇ ਚਲੋ ਆਪਣੇ ਘਰ ਆਉਣ, ਸਾਡੀ ਵੀ ਮਨ ਨੂੰ ਤਸੱਲੀ ਹੋਏ ਵੀ ਅਸੀਂ ਚਲੋ ਗਰੀਬ ਬਹੁਤ ਜ਼ਿਆਦੇ ਆ, ਮਾਤੜ ਬੰਦੇ ਆ, ਚਲੋ ਮਦਦ ਕੀਤੀ ਜਾਏ।